ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ ਤੋਂ। ਜਿਹੜਾ ਆਪਣਾ ਪਿੰਡ ਆ ਜੀ, ਇਹ ਸਮਰਾਲਾ ਇਲਾਕੇ ਦੇ ਵਿੱਚ ਪੈਂਦਾ ਏ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਰਿਕੁਐਸਟ ਆ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਆਪਣਾ ਜਿਹੜਾ ਇੰਸਟਾਗ੍ਰਾਮ ਪੇਜ ਆ, ਉਹ ਹੈਗਾ ਏ ਮਿਸਿਸ ਉਟਾਲ 54 ਦੇ ਨਾਮ ਤੇ, ਤੇ ਆਪਣਾ ਫੇਸਬੁੱਕ ਪੇਜ ਵੀ ਆ ਮਨਵੀਰ ਕ੍ਰੀਏਸ਼ਨਸ ਬਾਈ ਦੀਪ ਦੇ ਨਾਮ ਤੇ, ਤੇ ਤੁਸੀਂ ਇਹਨਾਂ ਨੂੰ ਵੀ ਫੋਲੋ ਜ਼ਰੂਰ ਕਰਿਓ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਆ, ਤੇ ਇਹ ਬਹੁਤ ਜ਼ਿਆਦਾ ਮਤਲਬ ਲੋ ਪ੍ਰਾਈਸਿਸ ਦੇ ਵਿੱਚ ਸੂਟ ਹੋਣਗੇ। ਆਹ ਦੇਖੋ, ਪਹਿਲਾ ਸੂਟ ਹੈਗਾ ਸ਼ਿਮਰ ਦਾ, ਵਧੀਆ ਕੁਆਲਿਟੀ ਦੀ ਸ਼ਿਮਰ ਆ। ਇਹ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚ 11 ਤੋਂ 1200 ਰੁਪਏ ਦੇ ਵਿੱਚ ਮਿਲੂਗਾ, ਜਦ ਕਿ ਆਪਣੇ ਕੋਲ ਇਹ ਸੂਟ ਤੁਹਾਨੂੰ ਮਿਲੂਗਾ 700 ਰੁਪਏ ਦੇ ਵਿੱਚ। ਬਹੁਤ ਸੋਹਣੀ ਸ਼ਿਮਰ ਆ। ਤੁਸੀਂ ਇਹਦੇ ਉੱਤੇ ਲੇਸ ਲਗਾ ਕੇ ਵੀ ਇਹਨੂੰ ਰੈਡੀ ਕਰਵਾ ਸਕਦੇ ਹੋ ਜਾਂ ਫਿਰ ਵਰਕ ਕਰਾਉਣਾ ਉਹ ਵੀ ਕਰਵਾ ਸਕਦੇ ਹੋ। ਤੇ ਨੈਕਸਟ ਕਲਰ ਇਹਦੇ ਵਿੱਚ ਆ ਗਿਆ ਗ੍ਰੇ। ਇਹਨਾਂ ਨਾਲ ਜੇ ਤੁਸੀਂ ਦੁਪੱਟੇ ਲਗਾਉਣੇ ਨੇ, ਦੁਪੱਟੇ ਵੀ ਲਗਾ ਸਕਦੇ ਹੋ ਇਦਾਂ, ਲਾਈਨਿੰਗ ਵਾਲੇ ਆਪਣੇ ਕੋਲੇ ਹੈਗੇ ਨੇ। ਇਹ ਦੇਖੋ, ਇਹਦੇ ਵਿੱਚ ਕਲਰ ਤੁਹਾਨੂੰ ਮਿਲ ਜਾਣਗੇ। ਆਪਾਂ ਫਿਲਹਾਲ ਤੁਹਾਨੂੰ ਇੱਕ ਪੀਸ ਦਿਖਾਇਆ ਹੈ। ਤੁਸੀਂ ਸ਼ਰਟ ਬਣਾਉਣੀ ਹੈ, ਇਹਦੀ ਸ਼ਰਟ ਵੀ ਬਣਾ ਸਕਦੇ ਹੋ। ਜੇ ਤੁਸੀਂ ਇਹਨੂੰ ਮਤਲਬ ਪਲੇਨ ਸੂਟ ਦੇ ਨਾਲ ਕੰਟਰਾਸਟ ਕਰਨਾ ਹੈ ਦੁਪੱਟੇ ਦਾ, ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਜਿਹੜਾ ਨੈਕਸਟ ਕਲਰ ਆ, ਉਹ ਆ ਗਿਆ ਪਿੰਕ ਪੀਚ। ਇਹ ਦੇਖੋ, ਇਹਦੇ ਨਾਲ ਵੀ ਬਹੁਤ ਸੋਹਣਾ ਲੱਗਦਾ ਹੈ ਕੰਟਰਾਸਟ। ਨੈਕਸਟ ਆ ਗਿਆ ਪੀਚ ਕਲਰ। ਇਹਦਾ ਕਲਰ ਹੈਗਾ ਜੀ ਰਾਣੀ ਕਲਰ ਆ ਇਹ ਦੁਪੱਟੇ ਦਾ। ਇਹਦੇ ਵਿੱਚ ਤੁਹਾਨੂੰ neon colour, yellow colour, black colour, lavender colour, ਸਾਰੇ ਕਲਰ ਮਿਲ ਜਾਣਗੇ। ਤੇ ਇਹ ਜਿਹੜਾ ਦੁਪੱਟਾ ਹੈ, ਇਹਦਾ ਪ੍ਰਾਈਸ ਹੈਗਾ 600 ਰੁਪਏ ਤੇ ਸੂਟ ਦਾ ਪ੍ਰਾਈਸ ਹੈਗਾ 700 ਰੁਪਏ। ਤੁਹਾਡਾ ਵਧੀਆ ਸੂਟ ਰੈਡੀ ਹੋ ਜਾਣਾ ਆਪਣੇ ਪਾਰਟੀ ਵੀਅਰ। ਇਹ ਪੀਚ ਕਲਰ ਆ ਗਿਆ ਸੂਟ ਦਾ। ਤੁਸੀਂ ਵਰਕ ਕਰਵਾਓ ਚਾਹੇ ਲੇਸ ਲਵਾਓ, ਉਹ ਤੁਹਾਡੀ ਚੋਇਸ ਆ। ਨੈਕਸਟ ਜਿਹੜਾ ਸੂਟ ਆ, ਇਹ ਹੈਗਾ ਕਰੇਪ ਦੇ ਉੱਪਰ। ਆਪਾਂ ਸਿਰਫ ਤੁਹਾਨੂੰ ਕੁਆਲਿਟੀ ਦਿਖਾਉਣੀ ਆ। ਬਹੁਤ ਜ਼ਿਆਦਾ ਸੋਹਣੀ ਕਰੇਪ ਆ ਇਹ। ਇਹ ਦੇਖੋ, ਬਹੁਤ ਸੋਹਣੀ ਕਰੇਪ ਆ। ਇਹਦੇ ਤੇ ਚਾਹੇ ਤੁਸੀਂ ਲੇਸ ਲਗਵਾਓ ਜਾਂ ਫਿਰ ਤੁਸੀਂ ਇਹਦੇ ਤੇ ਵਰਕ ਕਰਵਾਓ। ਮੈਂ ਖੁਦ ਇਹ ਵੀਅਰ ਕਰਦੀ ਹਾਂ, ਵਰਕ ਵੀ ਕਰਵਾਏ ਆ ਔਰ ਮੈਂ ਲੇਸ ਵੀ ਲਗਵਾਈ ਆ। ਬਹੁਤ ਜ਼ਿਆਦਾ ਸੋਹਣਾ ਸਟੱਫ ਆ ਇਹ, ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ ਤੇ ਈਜ਼ੀ ਵਾਸ਼ ਆ। ਤੇ ਇਹ ਸੂਟ ਜਿਹੜਾ ਹੈਗਾ ਤੁਹਾਨੂੰ ਪਊਗਾ 1250 ਰੁਪਏ ਦੀ ਰੇਂਜ ਦੇ ਵਿੱਚ।
ਨੈਕਸਟ ਜਿਹੜਾ ਹੈਗਾ, ਇਹ ਆ ਗਿਆ ਕਾਟਨ ਦੇ ਉੱਪਰ। ਆਪਣੇ ਕੋਲ ਇੱਕ ਕਲਰ ਇਹ ਅਵੇਲੇਬਲ ਆ। ਤੁਸੀਂ ਇਹਨਾਂ ਨੂੰ ਲੈਸ ਲਾਉਣੀ ਹੈ ਜਾਂ ਵਰਕ ਕਰਵਾਉਣਾ, ਉਹ ਤੁਹਾਡੀ ਚੋਇਸ ਆ। ਇਹ ਇੱਕ ਇਹਦੇ ਵਿੱਚ ਇਹ ਆ ਗਿਆ। ਇਹ ਦੋਨੇ ਜਿਹੜੇ ਸੂਟ ਨੇ, ਇਹ ਸੇਮ ਸਟੱਫ ਦੇ ਨੇ, ਲੇਕਿਨ ਇਹਨਾਂ ਦੇ ਕਲਰ ਅਲੱਗ ਨੇ। ਤੁਹਾਨੂੰ ਇਹਦੇ ਵਿੱਚੋਂ ਕੋਈ ਵੀ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਕੁਛ ਵੀ ਰੈਡੀ ਕਰਵਾਉਣਾ, ਆਪਾਂ ਕਰਵਾ ਕੇ ਦੇਵਾਂਗੇ ਤੁਹਾਨੂੰ। ਸਟਿਚਿੰਗ ਵੀ ਅਵੇਲੇਬਲ ਹੈਗੀ ਆ। ਨੈਕਸਟ ਆ ਗਿਆ, ਇਹ ਤੋਂ ਅੱਗੇ ਜਿਹੜਾ ਮੌਸਮ ਹੁਣ ਆ ਰਿਹਾ, ਉਹਦੇ ਵਿੱਚ ਇਹ ਸੂਟ ਪੈ ਜਾਣਗੇ। ਇਹ ਆ ਗਿਆ ਪਿੰਕ ਪੀਚ ਕਲਰ ਤੇ ਇਹ ਆ ਗਿਆ ਮਸਟਰਡ ਕਲਰ ਤੇ ਨੈਕਸਟ ਆਊਗਾ ਬੋਟਲ ਗ੍ਰੀਨ ਕਲਰ। ਇਹ ਦੇਖੋ, ਇਹਦੇ ਵਿੱਚੋਂ ਕੋਈ ਵੀ ਪਸੰਦ ਆ ਤਾਂ ਤੁਸੀਂ ਮਤਲਬ ਦੱਸ ਸਕਦੇ ਹੋ ਚੁਆਇਸ ਆਪਣੀ, ਤੁਹਾਨੂੰ ਕਿਹੜਾ ਕਲਰ ਵਧੀਆ ਲੱਗਿਆ। ਇਹ ਸੂਟ ਆਪਣੇ ਕੋਲ ਸਿਰਫ ਇੱਕ ਇੱਕ ਹੀ ਆ। ਜੇ ਤੁਹਾਨੂੰ ਮਤਲਬ ਇਹਨਾਂ ਦਾ ਰਿਸਪੌਂਸ ਵਧੀਆ ਆਊਗਾ ਤਾਂ ਆਪਾਂ ਇਹ ਜ਼ਰੂਰ ਲੈ ਕੇ ਆਵਾਂਗੇ ਅੱਗੇ ਤੋਂ। ਤਾਂ ਪਲੀਜ਼ ਥੋੜਾ ਜਲਦੀ ਆਰਡਰ ਬੁੱਕ ਕਰਵਾਇਓ ਆਪਣਾ, ਕਿਉਂਕਿ ਕਈ ਵਾਰ ਤੁਹਾਡੇ ਮੈਸੇਜ ਆਉਂਦੇ ਨੇ, ਉਦੋਂ ਤੱਕ ਜਿਹੜੇ ਸੂਟ ਨੇ ਉਹ ਸੇਲ ਹੋ ਜਾਂਦੇ ਨੇ, ਫਿਰ ਮੈਨੂੰ ਵੀ ਬਹੁਤ ਦੁੱਖ ਲੱਗਦਾ ਏ। ਨੈਕਸਟ ਆ ਗਈ ਆਪਣੇ ਕੋਲ ਜੌਰਜੱਟ। ਇਹ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਬੋਟਲ ਗ੍ਰੀਨ ਕਲਰ ਆ ਗਿਆ। ਇਹ ਸੂਟ ਤੁਹਾਨੂੰ ਮਿਲੂਗਾ ਸਿਰਫ 400 ਰੁਪਏ ਦੇ ਵਿੱਚ। ਬਹੁਤ ਸੋਹਣੀ ਜੌਰਜੱਟ ਆ। ਇਹ ਦੇਖੋ, ਬੋਟਲ ਗ੍ਰੀਨ ਕਲਰ ਆ ਗਿਆ। ਹਾਂਜੀ, ਜਿਹੜਾ ਨੈਕਸਟ ਸੂਟ ਆ, ਇਹ ਨੈਕਸਟ ਡਿਜ਼ਾਈਨ ਆ ਗਿਆ ਜੌਰਜੱਟ ਦਾ। ਜਿਹੜਾ ਇਹ ਸੂਟ ਆ, ਇਹ ਵੀ ਤੁਹਾਨੂੰ ਪਊਗਾ 400 ਰੁਪਏ ਦੀ ਰੇਂਜ ਦੇ ਵਿੱਚ। ਹਾਰਡ ਨਹੀਂ ਹੈਗੀ, ਬਿਲਕੁਲ ਸੌਫਟ ਜੌਰਜੱਟ ਆ ਇਹ। ਨੈਕਸਟ ਇਹ ਆ ਗਿਆ। ਬਹੁਤ ਸੋਹਣਾ ਕਲਰ ਆ, ਬਹੁਤ ਸੋਹਣਾ ਪ੍ਰਿੰਟ ਆ। ਤੁਸੀਂ ਕਲਰ ਕੰਟਰਾਸਟ ਵੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਦੁਪੱਟੇ ਚਾਹੀਦੇ ਆ ਤਾਂ ਆਪਾਂ ਤੁਹਾਨੂੰ ਦੁਪੱਟੇ ਵੀ ਡਾਈ ਕਰਵਾ ਕੇ ਦੇਵਾਂਗੇ। ਜਿਹੜਾ ਹਾਫ ਪਿਓਰ ਦਾ ਦੁਪੱਟਾ ਆਪਾਂ ਦਿੰਦੇ ਹਾਂ 200 ਰੁਪਏ ਦੀ ਰੇਂਜ ਦੇ ਵਿੱਚ। ਬਾਹਰੋਂ ਤੁਹਾਨੂੰ ਪਤਾ ਹੀ ਹੈ ਵੀ ਕੀ ਪ੍ਰਾਈਸ ਨੇ, 300-350 ਰੁਪਏ ਪ੍ਰਾਈਸ ਹੋਇਆ ਪਿਆ ਆਪਣੇ ਹਾਫ ਪਿਓਰ ਦਾ। ਆਪਾਂ ਤੁਹਾਨੂੰ 200 ਰੁਪਏ ਦੇ ਵਿੱਚ ਪ੍ਰੋਵਾਈਡ ਕਰਵਾਵਾਂਗੇ। ਨੈਕਸਟ ਕਲਰ ਇਹ ਆ ਗਿਆ, ਰਾਣੀ ਸ਼ੇਡ। ਇਹਦਾ ਪ੍ਰਾਈਸ ਵੀ 400 ਰੁਪਏ ਆ। ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ। ਨੈਕਸਟ ਸੂਟ ਇਹ ਵਾਲਾ ਆ ਗਿਆ। ਤੁਸੀਂ ਸ਼ਰਟ ਲੈਣੀ ਆ, ਸ਼ਰਟ ਵੀ ਲੈ ਸਕਦੇ ਹੋ, ਕੰਟਰਾਸਟ ਕਰਵਾ ਸਕਦੇ ਹੋ। ਜਿਹੜੀ ਸਟਿਚਿੰਗ ਆਪਣੀ ਉਹ ਵੀ ਜੈਨੂਅਨ ਹੀ ਆ। ਤੇ ਇਹ ਦੇਖੋ, ਇਹ ਵੀ ਕਲਰ ਕਾਫੀ ਜ਼ਿਆਦਾ ਆ ਗਏ ਇਹਦੇ ਵਿੱਚ। ਇਹਨਾਂ ਵੀ ਤੁਸੀਂ ਯੈਲੋ ਦੁਪੱਟਾ ਵੀ ਵੀਅਰ ਕਰ ਸਕਦੇ ਹੋ, ਯੈਲੋ ਬਾਟਮ ਵੀ ਵੀਅਰ ਕਰ ਸਕਦੇ ਹੋ। ਅਗਰ ਤੁਸੀਂ ਸ਼ਰਟ ਲੈਣੀ ਹੈ ਤਾਂ ਸ਼ਰਟ ਵੀ ਲੈ ਸਕਦੇ ਹੋ। ਵੈਸੇ ਸੂਟ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਹਦਾ ਪ੍ਰਾਈਸ ਵੀ 400 ਆ। ਨੈਕਸਟ ਆ ਗਿਆ ਬਲੱਡ ਰੈੱਡ ਕਲਰ।
ਇਹ ਦੇਖੋ, ਇਹਦਾ ਪ੍ਰਾਈਸ ਵੀ ਹੈਗਾ 400 ਰੁਪਏ। ਨੈਕਸਟ ਦੇਖੋ, ਬਹੁਤ ਸੋਹਣਾ ਕਲਰ ਆ ਇਹ। ਇਹਨੂੰ ਕੋਈ ਵੀ ਪਾ ਸਕਦਾ, ਤੁਹਾਡੇ ਮਦਰਸ ਵੀ ਪਾ ਸਕਦੇ ਆ, ਤੁਸੀਂ ਖੁਦ ਵੀ ਪਾ ਸਕਦੇ ਹੋ। ਇਹ ਜਾਣੀ ਬਹੁਤ ਜ਼ਿਆਦਾ ਸੋਹਣਾ ਕਲਰ ਆ, ਇਹ ਸਾਰਿਆਂ ਦੀ ਬਹੁਤ ਸੋਹਣਾ ਲੱਗਦਾ। ਇਹਦਾ ਪ੍ਰਾਈਸ ਵੀ ਹੈਗਾ 400। ਨੈਕਸਟ ਜਿਹੜਾ ਸੂਟ ਆ, ਇਹਦੇ ਨਾਲ ਤੁਸੀਂ ਬਲੈਕ ਕਲਰ ਦਾ ਕੰਟਰਾਸਟ ਕਰ ਸਕਦੇ ਹੋ। ਬਿਲਕੁਲ ਵਧੀਆ ਸਟੱਫ ਆ ਇਹ, ਫਿਟਿੰਗ ਵੀ ਬਹੁਤ ਅੱਛੀ ਆਉਂਦੀ ਹੈ ਇਹਦੀ। ਇਹਦਾ ਪ੍ਰਾਈਸ ਵੀ ਹੈਗਾ 400। ਨੈਕਸਟ ਆ ਗਿਆ ਗ੍ਰੇ ਕਲਰ, ਇਹ ਵੀ ਬਹੁਤ ਸੋਹਣਾ ਹੈ। ਦੇਖੋ, ਬਹੁਤ ਜ਼ਿਆਦਾ ਸੋਹਣਾ ਇਹ ਸੂਟ ਇਹ। ਹਾਂਜੀ, ਜਿਹੜਾ ਨੈਕਸਟ ਸੂਟ ਆ, ਇਹ ਆਪਾਂ ਕਿਸੇ ਕਸਟਮਰ ਦਾ ਰੈਡੀ ਕੀਤਾ ਹੈ। ਇਹਦਾ ਦੁਪੱਟਾ ਹਲੇ ਨਹੀਂ ਆਇਆ ਰੈਡੀ ਹੋ ਕੇ। ਇਹ ਆਪਾਂ ਇਹਦੇ ਤੇ ਵਰਕ ਕਰਵਾਇਆ, ਮਸ਼ੀਨ ਵਰਕ ਕੀਤਾ ਹੋਇਆ ਇਹ। ਇਹ ਆ ਗਈਆਂ ਇਹਦੀਆਂ ਸਲੀਵਸ ਤੇ ਸਟਿਚਿੰਗ ਹੋਈ ਹੋਈ ਆ, ਤੁਸੀਂ ਦੇਖੋ ਕਿੰਨੀ ਸੋਹਣੀ ਸਟਿਚਿੰਗ ਆ। ਤੇ ਇਹ ਆ ਗਈ ਇਹਦੀ ਬਾਟਮ। ਤੇ ਜਿਹੜਾ ਇਹਦੇ ਨਾਲ ਦੁਪੱਟਾ ਕੀਤਾ ਉਹ ਆਪਾਂ ਸੇਮ ਹੀ ਕੀਤਾ, ਔਰ ਇਹ ਵਾਲਾ ਜਿਹੜਾ ਗੋਲਡਨ ਆ, ਉਹ ਕਲਰ ਦੀ ਆਪਾਂ ਇਹਦੇ ਤੇ ਲੇਸ ਲਗਾਵਾਂਗੇ ਵਿੱਚ ਮਲਟੀ ਕਲਰ ਦੀ। ਤੇ ਇਹ ਕਿਸੇ ਕਸਟਮਰ ਦਾ ਸੀਗਾ, ਆਪਾਂ ਨੂੰ ਕੈਨੇਡਾ ਤੋਂ ਆਰਡਰ ਆਇਆ ਹੋਇਆ ਸੀਗਾ ਇਹ ਸੂਟ ਦਾ। ਤੇ ਜੇ ਤੁਹਾਨੂੰ ਆਪਣੇ ਸੂਟ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਤੇ ਜਿਹੜਾ ਤੁਸੀਂ ਆਰਡਰ ਬੁੱਕ ਕਰਵਾਉਣਾ ਤਾਂ ਮੈਨੂੰ ਸਕਰੀਨਸ਼ਾਟ ਭੇਜ ਦਿਓ, ਸਟਿਚ ਕਰਵਾਉਣੇ ਆ ਤਾਂ ਵੀ ਦੱਸ ਦਿਓ। ਤੇ ਦੁਪੱਟਿਆਂ ਦਾ ਆਪਾਂ ਤੁਹਾਨੂੰ ਦੱਸਿਆ ਹੀ ਆ, ਦੁਪੱਟੇ ਸਾਰੀ ਤਰ੍ਹਾਂ ਦੇ ਤੁਹਾਨੂੰ ਮਿਲ ਜਾਣਗੇ, ਮਿਲਣਗੇ ਸਾਰੇ ਘੱਟ ਪ੍ਰਾਈਸ ਦੇ ਵਿੱਚ। ਆਪਾਂ ਫਿਲਹਾਲ ਤੁਹਾਨੂੰ ਹਾਫ ਪਿਓਰ ਦਾ ਪ੍ਰਾਈਸ ਦੱਸਤਾ। ਤੁਸੀਂ ਕਿਸੇ ਵੀ ਦੁਪੱਟਾ, ਕੋਈ ਵੀ ਦੁਪੱਟਾ ਤੁਹਾਨੂੰ ਚਾਹੀਦਾ, ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ। ਮੇਰਾ ਨੰਬਰ ਹੈਗਾ 94654 40735। ਇਹ ਨੰਬਰ ਦੇ ਉੱਤੇ ਤੁਸੀਂ ਮੈਨੂੰ ਮੈਸੇਜ ਕਰਕੇ ਪ੍ਰਾਈਸ ਪੁੱਛ ਸਕਦੇ ਹੋ। ਸਾਰੇ ਮਤਲਬ ਸਾਰੇ ਬੁਟੀਕਸ ਨਾਲੋਂ, ਸਾਰੀਆਂ ਸ਼ਾਪਸ ਨਾਲੋਂ ਤੁਹਾਨੂੰ ਜਿਹੜੇ ਪ੍ਰਾਈਸ ਨੇ ਉਹ ਘੱਟ ਹੀ ਮਿਲਣਗੇ, ਕੋਈ ਵੀ ਆਪਣਾ ਹਾਈ ਪ੍ਰਾਈਸ ਨਹੀਂ ਹੈਗਾ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।